ਹੋਣੀ ਆ ਕੇ ਸਾਹਮਣੇ ਖਲੋ ਗਈ ਬਾਬਾ ਦੀਪ ਸਿੰਘ ਸਾਹਿਬ ਜੀ। ਕਹਿੰਦੇ ਬਾਬਾ ਜੀ ਤੁਸੀਂ ਤਾਂ ਅਰਦਾਸ ਗਲਤ ਕਰ ਬੈਠੇ। ਬਾਬਾ ਜੀ ਕਹਿੰਦੇ ਭਾਈ ਤੂੰ ਕੌਣ ਆ? ਕਹਿੰਦੀ ਮੈਂ ਹੋਣੀ ਆ। ਕੀ ਅਰਦਾਸ ਗਲਤ ਹੋ ਗਈ? ਕਹਿੰਦੀ ਅਰਦਾਸ ਜੇ ਤਾਂ ਤੁਸੀਂ ਕਰਦੇ ਇਸ ਤੱਕ ਵੇ ਜਾਂ ਤਾਂ ਦਰਬਾਰ ਸਾਹਿਬ ਨੂੰ ਆਜ਼ਾਦ ਕਰਵਾਉਣਾ ਤੇ ਜਾਂ ਹੋਣਾ ਸ਼ਹੀਦ, ਫਿਰ ਤਾਂ ਗੱਲ ਸੀ ਠੀਕ, ਪਰ ਤੁਹਾਡਾ ਵਿਧੀ ਦਾ ਵਿਧਾਨ ਕੁਝ ਹੋਰ ਕਹਿੰਦਾ ਏ। ਤੁਹਾਡੀ ਮੌਤ ਜੰਗ ਦੇ ਮੈਦਾਨ ਦੇ ਵਿੱਚ ਲਿਖੀ ਗਈ ਆ, ਤੁਹਾਡੀ ਅਰਦਾਸ ਮੈਂ ਪੂਰੀ ਨਹੀਂ ਹੋਣ ਦੇਣੀ, ਤੁਸੀਂ ਅਰਦਾਸ ਬਦਲ ਦਿਓ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਆਖਿਆ ਹੋਣੀਏ ਜੇ ਪੰਜ ਸੱਤ ਮਿੰਟ ਕਿਤੇ ਪਹਿਲਾਂ ਆ ਜਾਂਦੀ ਤੇ ਤੇਰੀ ਗੱਲ ਦੇ ਉੱਤੇ ਵਿਚਾਰ ਕੀਤਾ ਜਾ ਸਕਦਾ ਸੀ, ਪਰ ਹੁਣ ਨਹੀਂ। ਹੁਣ ਇੱਕ ਗੁਰੂ ਕੇ ਸਿੱਖ ਦੀ ਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਹੋ ਚੁੱਕੀ ਆ ਤੇ ਕੀਤੀ ਹੋਈ ਅਰਦਾਸ ਤੋਂ ਕਦੇ ਵੀ ਗੁਰੂ ਕਾ ਸਿੱਖ ਮੁੱਕਰ ਨਹੀਂ ਸਕਦਾ। ਜਿਹੜਾ ਮੁੱਕਰੇਗਾ ਉਹ ਗੁਰੂ ਦਾ ਸਿੱਖ ਨਹੀਂ ਹੋਵੇਗਾ। ਗੁਰੂ ਆਪ ਅੰਗ ਸੰਗ ਸਹਾਈ ਹੋਣਗੇ। ਤੂੰ ਆਪਣਾ ਜ਼ੋਰ ਲਾ ਲਵੀਂ ਤੇ ਸਾਨੂੰ ਆਪਣੀ ਵਾਹ ਲਾਉਣ ਦੀ। ਇੰਨੇ।